ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਜਿਵੇਂ ਕਿ ਆਪ ਸਭ ਦਰਸ਼ਕਾਂ ਨੂੰ ਪਤਾ ਹੀ ਹੈ, ਆਪਾਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਰਹੇ ਹਾਂ ਤੇ ਅੱਜ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਆਏ ਸੀ। ਨਾਲ ਸਾਥੀ ਪੱਤਰਕਾਰ ਟਾਈਮ ਨਿਊਜ਼ ਪੰਜਾਬ ਤੋਂ ਬਲਵਿੰਦਰ ਰੱਤੇਵਾਲੀਆ, ਸੁਖਵਿੰਦਰ ਬਰਾੜ ਵੀ ਅੱਜ ਟੀਮ ਦੇ ਨਾਲ ਸੀ ਤੇ ਅੱਜ ਵੀਰਾਂ ਕੋਲੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਪਹੁੰਚੇ। ਇੱਥੋਂ ਦੇ ਹਾਲਾਤ ਵੀ ਜਿਹੜੇ ਪ- ਪਿਛਲੇ ਜ਼ਿਲ੍ਹਿਆਂ ਨਾਲੋਂ ਮੈਨੂੰ ਲੱਗਦਾ ਹੋਰ ਜ਼ਿਆਦਾ ਭਿਆਨਕ ਅੱਜ ਜਿਹੜੀਆਂ ਤਸਵੀਰਾਂ ਨਜ਼ਰ ਆਈਆਂ, ਕਿਉਂਕਿ ਅੱਜ ਫੇਰ ਬਾਰਿਸ਼ ਬਹੁਤ ਜ਼ਿਆਦਾ ਹੋਈ ਆ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਆਹ ਜਿਹੜੇ ਪੰਜਾਬ ਦੇ ਹਾਲਾਤ ਬਣੇ ਆ, ਇਹਨਾਂ ਹਾਲਾਤਾਂ ਚੋਂ ਪੰਜਾਬ ਦੇ ਵਾਸੀਆਂ ਨੂੰ ਉਹੀ ਕੱਢ ਸਕਦੇ ਆ। ਤੇ ਸਾਡੇ ਨਾਲ ਸਾਬੂਆਣਾ ਪਿੰਡ ਆ ਫਾਜ਼ਿਲਕਾ ਦਾ, ਬਾਡੀਆਂ ਪਿੰਡ ਆ ਤੇ ਉੱਥੋਂ ਦੇ ਕਿਸਾਨ ਵੀਰ ਮੌਜੂਦ ਆ, ਕਿਉਂਕਿ ਬਹੁਤ ਭਾਰੀ ਨੁਕਸਾਨ ਆ। ਅ, ਜਿੰਨਾ ਵੀ ਵੇਖੀ ਜਾਂਦੇ ਆ ਤੇ ਮਨ ਜਿਹੜਾ ਦੁਖੀ ਹੁੰਦਾ ਵੀ ਅ, ਫਸਲ ਆ ਜਿਹੜੀ ਜਦੋਂ ਤਿਆਰ ਕੀਤੀ ਤੇ ਅੱਜ ਜਿਹੜੀ ਫਸਲ ਦੇ ਨਾਲ ਨਾਲ ਮਕਾਨ ਵੀ ਜਿਹੜੇ ਸਾਰੇ ਪਾਣੀ ਦੇ ਵਿੱਚ ਆ ਗਏ ਆ। ਤੇ ਦੋ ਪਿੰਡਾਂ ਦੇ ਬਾਈ ਇੱਥੇ ਮੌਜੂਦ ਆ, ਕਿਉਂਕਿ ਇੱਥੇ ਬੰਨ ਜਿਹੜਾ ਸੇਵਨ ਵਾਲੇ ਸੀਗੇ, ਡਰੇਨਾਂ ਜਿਹਨੂੰ ਆਪਾਂ ਕਹਿ ਦਿੰਦੇ ਆ, ਛੋਟੀਆਂ ਪਾਣੀ ਦਾ ਨਿਕਾਸ ਕਰਦੀਆਂ, ਮੈਨੂੰ ਲੱਗਦਾ ਇਹਨਾਂ ਦੀ ਸਫਾਈ ਵੀ ਮੁਕੰਮਲ ਤੌਰ ਤੇ ਨਹੀਂ ਸੀਗੀ। ਇਹਨਾਂ ਦੇ ਜਿਹੜੇ ਬੰਨ ਆ ਉਹ ਟੁੱਟ ਗਏ ਆ ਤੇ ਪਾਣੀ ਪਿੰਡ ਦੇ ਨਾਲ ਲੱਗ ਗਿਆ। ਫਸਲਾਂ ਦਾ ਨੁਕਸਾਨ ਹੈਗਾ ਹੀ ਹੈਗਾ, ਹੁਣ ਪਿੰਡ ਦੇ ਵਿੱਚ ਵੀ ਪਾਣੀ ਜਿਹੜਾ ਬਾਈ ਦੱਸਦੇ ਆ ਵੀ ਕੋਈ ਇਦੋਂ ਥੋੜਾ ਟਾਈਮ ਪਹਿਲਾਂ ਪਿੰਡ 'ਚ ਵੀ ਜਾਣਾ ਸ਼ੁਰੂ ਹੋ ਗਿਆ। ਅਹ ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ ਬਾਈ ਤੁਹਾਡਾ?
ਮੇਰਾ ਨਾਮ ਤਰਸੇਮ ਕੁਮਾਰ ਹੈ ਜੀ।
ਅਹ ਬਾਈ ਜੀ, ਆ ਦੋ ਦਿਨ ਦਿਨ ਤੋਂ ਆਪਾਂ ਸਾਰੇ ਪੰਜਾਬ ਦੇ ਮੈਨੂੰ ਲੱਗਦਾ ਹਾਲਾਤ ਇਸੇ ਤਰ੍ਹਾਂ ਬਣ ਗਏ, ਦਸ ਬਾਰਾਂ ਜ਼ਿਲ੍ਹੇ ਹੁਣ ਤਾਂ ਆ ਗਏ ਆ ਭੇਟ ਦੇ ਵਿੱਚ, ਤੇ ਤੁਹਾਡੇ ਪਿੰਡ ਵੀ ਅੱਜ ਪਾਣੀ ਪਹੁੰਚ ਗਿਆ?
ਹਾਂਜੀ ਹਾਂਜੀ।
ਫਸਲੀ ਏਰੀਆ ਜਿਹੜਾ ਕਿੰਨਾ ਕੁ ਨੁਕਸਾਨਿਆ ਗਿਆ?
ਇਹ ਕਮ ਸੇ ਕਮ ਦੋ ਹਜ਼ਾਰ ਏਕੜ ਮਤਲਬ ਫਾਇ- ਸਾਬੂਆਣੇ ਏਰੀਏ ਦਾ ਮਤਲਬ ਨੁਕਸਾਨ ਹੋ ਗਿਆ ਫਸਲ ਦਾ।
ਠੀਕ ਹੈ।
ਤੇ
ਜਿੱਥੇ ਆਪਾਂ ਖੜੇ ਹਾਂ ਬਾਈ ਜੀ, ਇਹ ਕਿੰਨਾ ਕੁ ਡੂੰਘਾ ਜਿਹੜਾ ਪਾਣੀ?
ਇਹ ਜੀ ਘੱਟ ਤੋਂ ਘੱਟ ਸੱਤ ਅੱਠ ਫੁੱਟ ਡੂੰਘਾ ਜੀ ਇੱਥੇ।
ਅੱਛਾ,
ਅੱਠ ਨੌਂ ਫੁੱਟ ਡੂੰਘਾ ਹੈ ਜੀ। ਅੰਦਰ ਗਏ ਹਾਂ ਅਸੀਂ ਕੱਲ, ਦੇਖਿਆ ਵੀ ਹੈ ਬੰਨ ਬੰਨ ਲਾਉਣ ਵਾਸਤੇ ਤੇ ਪਾਣੀ ਕਾਫੀ ਡੂੰਘਾ ਜੀ, ਜੋ ਬਹਾਵ ਕਾਫੀ ਤੇਜ਼ ਹੈ।
ਅੱਛਾ ਅੱਛਾ, ਥੱਲੇ ਅੱਠ ਨੌਂ ਫੁੱਟ ਜਿਹੜੇ ਆਪਾਂ ਇਹਦੇ ਤੇ ਖੜੇ ਆ ਗੱਟਿਆਂ ਦੇ ਥੱਲੇ ਅੱਠ ਫੁੱਟ ਥੱਲੇ ਭਰ ਕੇ ਲਿਆਂਦੇ।
ਹਾਂਜੀ, ਅੱਠ ਅੱਠ ਫੁੱਟ ਡੂੰਘਾ ਹੈ।
ਤੇ ਪ੍ਰਸ਼ਾਸਨ ਦੀ ਕੋਈ ਮਦਦ ਕਿਸੇ ਤਰ੍ਹਾਂ ਦੀ? ਕਿਉਂ?
ਪ੍ਰਸ਼ਾਸਨ ਸਰ ਆ ਰਿਹਾ ਜੀ, ਗੱਟੇ ਦੇ ਰਿਹਾ, ਹਾਲੇ ਤੱਕ ਕੋਈ ਵੀ ਨਹੀਂ।
ਅੱਛਾ
ਦੋ ਦਿਨਾਂ ਤੋਂ ਲਗਾਤਾਰ ਟੁੱਟ ਰਿਹਾ ਹੈ। ਪਰ ਪ੍ਰਸ਼ਾਸਨ ਹਾਲੇ ਮੌਕੇ ਤੇ ਨਹੀਂ ਪਹੁੰਚਿਆ, ਗੱਟੇ ਦੇ ਜਾਂਦੇ ਹੈ।
ਅੱਛਾ, ਠੀਕ ਹੈ,
ਕੁਝ ਪਿੰਡ ਦੇ ਜਿਵੇਂ ਸਾਬੂਆਣਾ ਤੇ ਓਡੀਆਂ ਦੇ ਲੋਕ ਲੱਗ ਕੇ ਇੱਥੇ ਕੰਮ ਕਰਵਾ ਰਹੇ ਹੈ।
ਠੀਕ ਹੈ,
ਠੀਕ ਹੈ, ਪ੍ਰਸ਼ਾਸਨ ਦੇ ਬੰਦੇ ਦਸ ਕੁ ਬੰਦੇ ਭੇਜ ਦਿੰਦੇ ਨੇ। ਠੀਕ ਹੈ, ਉਹਦੇ ਤੋਂ ਬਾਅਦ ਪਿੰਡ ਦੇ ਪਿੰਡ ਦੇ ਬੰਦਿਆਂ ਨੂੰ ਨਾਲ ਲੱਗਣਾ ਪੈਂਦਾ।
ਠੀਕ ਹੈ।
ਪ੍ਰਸ਼ਾਸਨ ਦਾ ਕੋਈ ਮਤਲਬ ਕਿ ਆ ਕੇ ਇੱਥੇ ਨਹੀਂ ਖੜਦੇ।
ਵੀ ਜਿੰਨੇ ਕਿ ਤੁਸੀਂ ਆਪਣੇ ਆਪ ਨੂੰ ਖੁਦ ਹੀ ਬਚਾ ਰਹੇ ਹੋ।
ਖੁਦ ਹੀ ਵਿਚਾਰੇ ਹਾਂ ਜੀ, ਰਾਤ ਸਾਰੀ ਸਾਰੀ ਰਾਤ ਇੱਥੇ ਜਨਰੇਟਰ ਲਾ ਕੇ, ਲਾਈਟਾਂ ਲਾ ਕੇ ਅਸੀਂ ਖੜੇ ਰਹੇ ਹਾਂ।
ਅੱਛਾ,
ਠੀਕ ਹੈ, ਧਿਆਨ ਰੱਖ ਰਹੇ ਹਾਂ ਵੀ ਕਿਤੋਂ ਟੁੱਟ ਨਾ ਜਾਵੇ। ਜੇ ਪਿੰਡ ਦੇ ਵਿੱਚ ਬਿਲਕੁਲ ਐਂਟਰ ਹੋ ਗਿਆ ਤੇ ਸਾਨੂੰ ਕਾਫੀ ਨੁਕਸਾਨ ਹੋ ਸਕੇਗਾ ਉਹ ਚੀਜ਼ ਦਾ।
ਤੁਹਾਡੇ ਹਲਕੇ ਦੇ ਵਿਧਾਇਕ ਸਵਨਾ ਸਾਹਿਬ ਜੀ ਪਹੁੰਚੇ ਇੱਥੇ?
ਸਵਨਾ ਸਾਹਿਬ ਆਏ ਸੀ ਜੀ, ਕਾਫੀ ਟਾਈਮ ਪਹਿਲਾਂ ਟੁੱਟਿਆ ਸੀ, ਜਿਵੇਂ ਵੀਹ ਪੱਚੀ ਦਿਨ ਪਹਿਲਾਂ ਟੁੱਟਿਆ ਸੀ, ਪਹਿਲਾਂ ਵੀ ਟੁੱਟਿਆ ਜੀ।
ਅੱਛਾ, ਉਹ ਤੋਂ ਪਹਿਲਾਂ ਵੀ ਟੁੱਟਿਆ ਸੀ?
ਉਹ ਉਸ ਉਸ ਚੀਜ਼ ਕਰਕੇ ਮਾਰ ਵਾਧੂ ਪਈ ਸੀ, ਘਟ ਗਿਆ ਸੀ। ਉਸ ਤੋਂ ਬਾਅਦ ਫਿਰ ਦੁਬਾਰਾ ਉਹਦੇ ਤੋਂ ਬਾਅਦ ਬਾਰਿਸ਼ਾਂ ਹੋਣ ਕਰਕੇ ਦੁਬਾਰਾ ਫਿਰ ਟੁੱਟ ਗਿਆ ਜੀ। ਉਹਦੇ ਤੋਂ ਕਾ- ਬਾਅਦ ਜ਼ਿਆਦਾ ਪਾਣੀ ਆਣ ਕਰਕੇ ਅਸੀਂ ਪਰੇਸ਼ਾਨ ਬਹੁਤ ਹੋਏ।
ਕਿਉਂਕਿ ਵੀਹ ਪੱਚੀ ਦਿਨ ਵੀਰ ਤੁਸੀਂ ਪਹਿਲਾਂ ਦੱਸਦੇ, ਇਸ ਦਾ ਬਦਲ ਤਾਂ ਫ- ਫਸਲਬਾੜੀ ਤਾਂ ਤੁਹਾਡੀ ਪਹਿਲਾਂ ਤੋਂ ਖਰਾਬ ਹੀ ਹੋ ਗਈ ਹੋਣੀ।
ਪਹਿਲਾਂ ਹੀ ਖਰਾਬ ਹੋ ਗਈ ਸੀ ਜੀ, ਮੇਨ ਪਹੁੰਚ ਗਿਆ ਸੀ ਜੀ ਪਾਣੀ, ਸੁੱਕਣਾ ਚਾਲੂ ਹੀ ਹੋਇਆ।
ਪਸ਼ੂ ਡੰਗਰ ਦਾ ਕਿਵੇਂ ਹਾਲ ਹੈ?
ਪਸ਼ੂ ਡੰਗਰ ਦਾ ਜੀ ਚਾਰਾ ਜਿਹੜਾ ਬੀਜਿਆ ਹੋਇਆ ਸੀ ਲੋਕਾਂ ਨੇ, ਠੀਕ ਹੈ, ਤੇ ਉਹ ਤਾਂ ਖਰਾਬ ਹੀ ਹੋ ਗਿਆ ਜੀ। ਹੁਣ ਤਾਂ ਸਿਰਫ ਘਰਾਂ 'ਚ ਬੰਨੇ ਹੋਏ ਸੁੱਕੀ ਤੂੜੀ ਪਈ ਹੈ, ਉਹ ਪਾਈ ਜਾਂਦੇ ਆ। ਠੀਕ ਹੈ, ਉਹਦੇ ਨਾਲ ਗੁਜ਼ਾਰਾ ਹੋ ਰਿਹਾ, ਆਟਾ ਸਿੱਟ ਦਿੰਦੇ ਆ। ਬਾਕੀ ਕੋਈ ਸਾਨੂੰ ਪ੍ਰਸ਼ਾਸਨ ਵੱਲੋਂ ਹਾਲੇ ਤੱਕ ਹਰੇ ਚਾਰੇ ਦੀ ਜਾਂ ਕੁਛ ਐਦਾਂ ਦੀ ਮਦਦ ਨਹੀਂ ਪਹੁੰਚੀ ਇੱਥੇ ਤੱਕ।
ਕਿਉਂਕਿ ਪੰਜਾਬ ਦੇ ਵਾਸੀ ਆਪਾਂ, ਪੰਜਾਬ ਦੇ ਵਿੱਚ ਸਰਕਾਰ ਤੋਂ ਪਹਿਲਾਂ ਸਿੱਖ ਜਿਹੜੀਆਂ ਆਪਣੀਆਂ ਜਥੇਬੰਦੀਆਂ ਕਹਿ ਸਕਦੇ ਆਪਾਂ ਜਾਂ ਆਪਣੀਆਂ ਸੰਸਥਾਵਾਂ ਕਹਿ ਸਕਦੇ ਆ, ਸਮਾਜ ਸੇਵੀ ਵੀਰ ਕਹਿ ਸਕਦੇ ਆ, ਉਹ ਪਹੁੰਚ ਕਰਦੇ ਆ, ਤੁਹਾਡੇ ਪਿੰਡਾਂ ਤੱਕ ਪਹੁੰਚ ਹੋ ਗਈ?
ਨਹੀਂ, ਹਾਲੇ ਤੱਕ ਨਹੀਂ ਜੀ। ਅਸੀਂ ਪਿੰਡਾਂ ਦੇ ਲੋਕ ਜਿਵੇਂ ਸਾਬੂਆਣਾ ਤੇ ਓਡੀਆਂ ਦੇ ਪਿੰਡਾਂ ਦੇ ਲੋਕ ਹੀ ਅਸੀਂ ਇਕੱਠੇ ਹੋ ਕੇ ਲੱਗੇ ਹੋਏ ਹਾਂ ਜੀ। ਇਹੀ ਵਿਚਾਰੇ ਸਾਡੇ ਨਾਲ ਆ ਰਹੇ ਨੇ, ਸਾਡੇ ਪਿੰਡ ਸਾਬੂਆਣਾ ਟੁੱਟ ਰਿਹਾ ਜਿਵੇਂ, ਤੇ ਇਹੀ ਆ ਕੇ ਕਰ ਰਹੇ ਨੇ, ਸਾਡੇ ਨਾਲ ਹੈਲਪ ਕਰ ਰਹੇ ਨੇ, ਰਾਤ ਰਾਤ ਸਾਡੇ ਨਾਲ ਬਹਿ ਰਹੇ ਨੇ, ਠੀਕ ਹੈ, ਇਹੀ ਉਹ ਕਰਮ ਕੰਮ ਕਰਵਾ ਰਹੇ ਹੈ ਜੀ।
ਹੋਰ ਵੀ ਵੀਰ ਮੌਜੂਦ ਆ। ਬਾਈ ਜੀ ਆਜੋ, ਅੱਗੇ ਆਜੋ ਥੋੜਾ ਜਿਹਾ ਆਜੋ ਬਾਈ ਜੀ ਆਜੋ, ਤੁਸੀਂ ਆਜੋ ਆਜੋ ਬਾਈ। ਵੀਰ ਮੈਨੂੰ ਲੱਗਦਾ ਦੋ ਤਿੰਨ ਦਿਨ ਤੋਂ ਇੱਥੇ ਹੀ ਰਾਤਾਂ ਹੁਣ ਤਾਂ ਗੁਜ਼ਰ ਰਹੀਆਂ।
ਹਾਂਜੀ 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 ਹੁਣ ਰਾਤ ਨੂੰ ਜਿਵੇਂ ਬਾਈ ਜੀ ਦੱਸ ਰਹੇ, ਰਾਤ ਜਨਰੇਟਰ ਰੱਖ ਕੇ ਨਾਲ ਲਾਈਟਾਂ ਨਾਲ ਨਿਗਰਾਨੀ ਰੱਖ ਰਹੇ ਆ, ਨਾਲ ਬੈਟਰੀਆਂ ਨਾਲ ਤੇ ਤੋਰਾ ਫੇਰਾ ਸਾਰਾ ਕਰ ਰਹੇ ਆ ਵੀ ਕਿਤੋਂ ਟੁੱਟਣ ਦਾ ਕੋਈ ਚਾਂਸ ਬਣਦਾ ਤੇ ਉਹਨੂੰ ਨਾਲ ਦੀ ਨਾਲ ਗੱਟੇ ਲਾ ਕੇ ਵੀ ਰੋਕਿਆ ਜਾਂਦਾ।
ਬਾਈ ਜੀ ਮੇਨ ਕਾਰਨ ਕੀ ਆ ਆਪਾਂ, ਕਿਉਂਕਿ ਜਦੋਂ ਸੀਐਮ ਸਾਹਿਬ ਸੀਐਮ ਨਹੀਂ ਸੀਗੇ ਉਦੋਂ ਉਹਦੀਆਂ ਵੀਡੀਓ ਉਹਨਾਂ ਦੀਆਂ ਹੁਣ ਵੀ ਵਾਇਰਲ ਹੁੰਦੀਆਂ ਵੀ ਸਰਕਾਰਾਂ ਨੂੰ ਸਭ ਪਤਾ ਹੁੰਦਾ, ਛੇ ਮਹੀਨੇ ਪਹਿਲਾਂ ਕਿਉਂ ਨਹੀਂ ਸਫਾਈ ਹੁੰਦੀ ਡਰੇਨਾਂ ਦੀ। ਤੁਹਾਨੂੰ ਵੀ ਇਹ ਲੱਗਦਾ ਜੇ ਡਰੇਨਾਂ ਦੀ ਇਹਨਾਂ ਦੀ ਸਫਾਈ ਸਹੀ ਸਮੇਂ ਤੇ ਹੁੰਦੀ ਤਾਂ ਅੱਜ ਆਹ ਹਾਲਾਤ ਨਾ ਹੁੰਦੇ?
ਜੇ ਤਾਂ ਟ੍ਰੇਨਾਂ ਦੀ ਸਫਾਈ ਸਹੀ ਸਮੇਂ ਤੇ ਹੋ ਜਾਂਦੀ ਫਿਰ ਤਾਂ ਇਹ ਹਾਲਾਤ ਸਾਨੂੰ ਵੇਖਣੇ ਪੈਣੇ ਨਹੀਂ ਸੀ, ਕਿਉਂਕਿ ਅੱਜ ਤੋਂ ਅਠਾਸੀ ਤੋਂ ਪਹਿਲਾਂ ਆਪਾਂ ਕਹਿੰਦੇ ਆ ਵੀ ਪਾਣੀ ਆਇਆ ਸੀਗਾ ਸਾਡੇ ਬਜ਼ੁਰਗ ਉਦੋਂ।
ਅੱਛਾ, ਠੀਕ ਹੈ।
ਹੁਣ ਜਦੋਂ ਦੇ ਅਸੀਂ ਜੰਮੇ ਆ, ਸਾਡੇ ਅਸੀਂ ਕਈ ਦਾ ਪਾਣੀ ਨਹੀਂ ਵੇਖਿਆ, ਅਸੀਂ ਪਹਿਲੀ ਵਾਰ।
ਪਹਿਲੀ ਵਾਰ ਵੇਖਿਆ ਇਹੋ ਜਿਹਾ ਮੰਜ਼ਰ ਜਿੰਨਾ ਭਿਆਨਕ ਅੱਜ ਦੇਖ ਰਹੇ ਹਾਂ।
ਹਾਂਜੀ ਹਾਂਜੀ ਸਾਡੇ ਹੁਣ ਘਰਾਂ ਤੱਕ ਪਹੁੰਚ ਗਿਆ ਪਾਣੀ, ਓਡੀਆਂ ਪਿੰਡ ਤੱਕ ਟੱਚ ਕਰ ਗਿਆ ਪਾਣੀ।
ਤੇ ਸਰਕਾਰ ਦਾ ਅਧਿਕਾਰੀ ਤਾਂ ਜਿਵੇਂ ਬਾਈ ਜੀ ਪਹਿਲਾਂ ਵੀ ਦੱਸ ਚੁੱਕੇ ਆ, ਨਹੀਂ ਕੋਈ
ਹਾਂਜੀ। ਨਹੀਂ, ਉਹਨਾਂ ਦਾ ਜਿਵੇਂ ਇਹਨਾਂ ਨੇ ਦੱਸਿਆ ਵੀ ਆਉਂਦੇ ਆ, ਬਸ ਦੇਖ ਕੇ ਚਲੇ ਜਾਂਦੇ ਆ ਵੀ ਬਸ ਵੀਡੀਓ ਵੀਡੀਓ ਬਣਾ ਕੇ ਆਪਦਾ ਵੀ ਫੋਟੋ ਕਰਾ ਕੇ ਚਲੇ ਜਾਂਦੇ ਆ।
ਖਾਣਾ ਪੂਰਤੀ ਕਰਕੇ ਚਲੇ ਜਾਂਦੇ ਆ।
ਕਿਉਂਕਿ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਪਰਿਵਾਰ ਵੀ ਹੁੰਦੇ ਆ ਜਿਹੜੇ ਡੇਲੀ ਕਮਾ ਕੇ ਖਾਣ ਵਾਲੇ, ਜਿਵੇਂ ਪਿਛਲੇ ਵੀਹ ਪੱਚੀ ਦਿਨ ਤੋਂ ਤੁਸੀਂ ਕਹੀ ਨੇ ਪਹਿਲਾਂ ਵੀ ਟੁੱਟਿਆ ਸੀਗਾ, ਉਹਨਾਂ ਘਰਾਂ 'ਚ ਜੇ ਕੰਮ ਕਰਦੇ ਵੀ ਇੱਥੇ ਕੋਈ ਹਾਲਾਤ ਕੋਈ ਉਸ ਤਰ੍ਹਾਂ ਦੇ ਨਹੀਂ ਹੋਣਗੇ।
ਹਾਂਜੀ ਹਾਂਜੀ ਇਸ ਤਰ੍ਹਾਂ ਹੀ ਹੈ।
ਤੇ ਕੋਈ ਰਾਸ਼ਨ ਮੁਹੱਈਆ ਸਰਕਾਰ ਕੋਈ ਕਰਵਾ ਰਹੀ ਹੈ?
ਨਹੀਂ ਨਹੀਂ ਜੀ, ਉਹ ਰਾਸ਼ਨ ਵਾਸਤੇ ਜਾਂ ਕੋਈ ਡੰਗਰਾਂ ਵਾਸਤੇ ਰ- ਚਾਰਾ, ਕੋਈ ਹੈਲਪ ਨਹੀਂ ਹੋਈ।
ਕੁਛ ਨਹੀਂ ਪਹੁੰਚਿਆ ਜੀ ਯਾਰ।
ਦੋਨਾਂ ਪਿੰਡਾਂ ਕਿੰਨਾ ਦੋਨਾਂ ਪਿੰਡਾਂ ਦਾ ਜਿਹੜਾ ਏਰੀਆ ਕਿੰਨਾ ਕੁ ਹੋਊਗਾ ਮਾਰਚ?
ਮੰਨ ਲਓ ਵੀ ਦੋ ਹਜ਼ਾਰ ਕਿੱਲਾ ਤਾਂ ਆ ਹੁਣ ਸਾਬਣ ਦਾ ਦੱਸ ਹੀ ਰਹੇ ਨੇ, ਉਸ ਤੋਂ ਅੱਗੇ ਵੀ ਪੰਜ ਸੱਤ ਸੌ ਕਿੱਲਾ ਤਾਂ ਮਤਲਬ ਮਾਰ ਕਰ ਗਿਆ ਓਡੀਆਂ ਪਿੰਡ ਤੱਕ, ਵੱਡੀ ਓਡੀਆਂ ਤੱਕ ਪਾਣੀ ਟੱਚ ਕਰ ਗਿਆ, ਘਰਾਂ ਦੇ ਨਾਲ ਲੱਗਣ ਵਾਲਾ ਹੋ ਗਿਆ।
ਜਿਹੜਾ ਬੰਨ ਬਾਈ ਜੀ ਪਿੱਛੇ ਇਦੋਂ ਮੈਨੂੰ ਲੱਗਦਾ ਅੱਧਾ ਕਿਲੋਮੀਟਰ ਹੋਰ ਹੋਊਗਾ, ਉੱਥੇ ਪਿੱਛੇ ਬੰਨ ਤੇ ਗੱਟੇ ਹੁਣ ਵੀ ਭਰ ਕੇ ਵੀਰ ਲਾ ਰਹੇ ਆ, ਤੇ ਜੇ ਉਹਦਾ ਪਾਣੀ ਰੱਬ ਨਾ ਕਰੇ ਇੱਧਰ ਆਉਂਦਾ ਤਾਂ ਕਿਹੜੇ ਕਿਹੜੇ ਪਿੰਡਾਂ ਨੂੰ ਇਹਦਾ ਨੁਕਸਾਨ ਆ?
ਉੱਥੇ ਵੀ ਹਾਂਜੀ, ਉੱਥੇ ਵੀ ਹਾਂਜੀ। ਫਿਰ ਇਹ ਵੱਡੀ ਓਡੀਆਂ ਛੋਟੀ ਓਡੀਆਂ ਤਾਂ ਮੰਨ ਲਓ ਸਵੇਰ ਤੱਕ ਕੋਈ ਡੁੱਬ ਸਕਦਾ ਜੇ ਪਾਣੀ ਨਾ ਰੁਕਿਆ ਤਾਂ, ਜੇ ਤਾਂ ਘਰਾਂ ਦੇ ਘਰਾਂ ਦੇ ਵਿੱਚ ਪਾਣੀ ਪਹੁੰਚ ਸਕਦਾ।
ਅੱਛਾ, ਪਾਣੀ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਪਹੁੰਚ ਚੁੱਕਿਆ ਇਹਦੇ ਪਹਿਲਾਂ। ਹਾਲਾਤ ਆ ਵੀਰੇ ਜਿਹੜਾ ਆਪਣਾ ਹਕੀਕਤ ਆ ਉਹ ਬਿਆਨ ਕਰਦੇ ਆ, ਕਿਉਂਕਿ ਬਹੁਤ ਤਰਸ ਆਉਂਦਾ ਦੇਖ ਕੇ। ਆਪਾਂ ਪਿਛਲੇ ਕਾਫੀ ਦਿਨਾਂ ਤੋਂ ਇਹੀ ਹਾਲਾਤ ਦੇਖੀ ਜਾਂਦੇ ਆ, ਪਰ ਅੱਜ ਫਾਜ਼ਿਲਕਾ ਦੇ ਵਿੱਚ ਆਏ ਆ ਤੇ ਇੱਥੇ ਤਾਂ ਬਹੁਤ ਹੀ ਜਿਹੜੇ ਹਾਲਾਤ ਆ ਉਹ ਬਹੁਤ ਭਿਆਨਕ ਆ। ਵਾਹਿਗੁਰੂ ਨੂੰ ਸਭ ਤੋਂ ਪਹਿਲਾਂ ਤਾਂ ਇਹੀ ਅਪੀਲ ਕਰਦੇ ਆ ਕਿ ਕਿਸਾਨ ਵੀਰਾਂ ਨੂੰ ਜਿਹੜਾ ਕੋਈ ਹੌਸਲਾ ਵੀ ਦੇਣ ਤੇ ਆ ਆਫਤ ਦੇ ਵਿੱਚੋਂ ਵੀ ਕੱਢਣ, ਤੇ ਉੱਥੇ ਸਾਡੀ ਸਰਕਾਰ ਨੂੰ ਵੀ ਅਪੀਲ ਆ ਵੀ ਇਕੱਲੀਆਂ ਗੱਲਾਂ ਨਾਲ ਜਾਂ ਇਕੱਲੇ ਹੈਲੀਕਾਪਟਰ ਦੇ ਕੇ ਮੈਨੂੰ ਲੱਗਦਾ ਨਹੀਂ ਗੁਜ਼ਾਰਾ ਹੋਣਾ, ਕਿ ਇੱਥੇ ਸਰਕਾਰ ਨੂੰ ਵੀ ਜਿੰਨਾ ਆਪ ਵੀਰ ਕਰੀ ਜਾਂਦੇ ਆ ਮਿਹਨਤ ਨਾਲ ਸਾਥ ਦੇਣ ਤਾਂ ਕੋਈ ਹੱਲ ਹੋ ਸਕਦਾ। ਇਸੇ ਤਰ੍ਹਾਂ ਆਪਾਂ ਅਗਲੇ ਪਿੰਡਾਂ ਦੇ ਕਵਰੇਜ ਲਈ ਅੱਗੇ ਵਧਾਂਗੇ, ਦੇਖਦੇ ਰਹੋ Daily Report TV.
ਆਪਾਂ
ਇਹ ਅਸੀਂ ਸਾਬੂਆਣਾ ਖੜੇ ਆ ਜੀ।
ਸਾਬੂਆਣਾ ਦੇ ਵਿੱਚ ਖੜੇ ਹੋ, ਕੀ ਹਾਲਾਤ ਬਣੇ ਹੋਏ ਤੇ ਕਿਉਂ ਬਣੇ ਇਹ ਹਾਲਾਤ?
ਹਾਲਾ ਇਹ ਹਾਲਾਤ ਇਸ ਕਰਕੇ ਬਣ ਗਏ ਕਿ ਲਗਭਗ ਪੰਜ ਛੇ ਸਾਲਾਂ ਤੋਂ ਜਿਹੜੀ ਹਸਪਤਾਲ ਐਕਸਟੈਂਸ਼ਨ ਡਰੇਨ ਹੈ, ਉਸ ਦੀ ਕੋਈ ਖੁਦਾਈ ਨਹੀਂ, ਸਫਾਈ ਨਹੀਂ ਹੋਈ।
ਜੀ। ਜੀ।
ਤੇ ਜਿਹੜੀ ਇਹ ਸਾਬੂਆਂ ਡਰੇਨ ਤੇ ਖੜੇ ਆ ਆਪਾਂ ਹੁਣ, ਇਹ ਡਰੇਨ ਜਿਹੜੀ ਹੈ ਉੱਨੀ ਸੌ ਬਾਹਠ ਦੀ ਬਣੀ ਹੋਈ ਹੈ।
ਜੀ। ਜੀ।
ਇਹ ਸਿੱਧੀ ਕੇਰੀਆਂ ਹੋ ਕੇ ਚੱਲਣ ਵਾਲਾ ਮੰਡੀ ਤੇ ਇਸ ਆਸਫ ਵਾਲੇ ਨੂੰ ਜਾਂਦੀ ਸੀ, ਅੱਗੇ ਦਰਿਆ 'ਚ ਪੈਂਦੀ ਸੀਗੀ।
ਜੀ ਜੀ।
ਜਦੋਂ ਉੱਨੀ ਸੌ ਛਿਹੱਤਰ 'ਚ ਫਲੱਡ ਆਇਆ ਸੀ, ਉਦੋਂ ਦੋ ਸੇਮਲੇ ਸੀਗੇ ਸਾਬੂਆਂ ਦੇ ਆਸੇ-ਪਾਸੇ। ਦੂਸਰੀ ਕੋੜਿਆਂ ਵਾਲੀ ਡਰੇਨ ਹੈ, ਉਹ ਵੀ ਇੱਥੇ ਆ ਕੇ ਇਹ ਸਾਬੂਆਂ ਡਰੇਨ 'ਚ ਮਿਲ ਜਾਂਦੀ ਹੈ। ਇਹਨਾਂ ਦੋਵਾਂ ਦਾ ਪਾਣੀ ਛਿਹੱਤਰ ਦੇ ਫਲੱਡ 'ਚ ਇੰਨਾ ਜ਼ਿਆਦਾ ਸੀਗਾ ਕਿ ਸਾਰੇ ਸਾਰਾ ਪਾਣੀ ਇਹ ਡਰੇਨ, ਸਾਬੂਆਂ ਡਰੇਨ ਲੈ ਗਈ ਦਰਿਆ ਦੇ ਵਿੱਚ।
ਜੀ।
ਇੱਥੇ ਕੋਈ ਅੜਿੱਕਾ ਨਹੀਂ, ਕਿਸੇ ਪਿੰਡ ਦਾ ਕੋਈ ਨੁਕਸਾਨ ਨਹੀਂ ਹੋਇਆ ਉਸ ਟਾਈਮ।
ਜੀ।
ਹੁਣ ਤਾਂ ਇਹ ਬਰਸਾਤ ਕੁਝ ਵੀ ਨਹੀਂ, ਉਦੋਂ ਤਾਂ ਪਾਣੀ ਬਹੁਤ ਜ਼ਿਆਦਾ ਸੀਗਾ।
ਜੀ।
ਇਧਰੋਂ ਤੁਸੀਂ ਹਿਸਾਬ ਲਾਓ, ਮਲੋਟ ਵੱਲ ਦਾ ਲੈ ਕੇ ਸਾਰਾ ਪਾਣੀ ਖੁੱਲ੍ਹਾ ਹੀ ਆਉਂਦਾ ਸੀਗਾ।
ਜੀ।
ਤੇ ਹੁਣ ਤਾਂ ਡਰੇਨਾਂ ਬਹੁਤ ਬਣ ਗਿਆ। ਉਸ ਵੇਲੇ ਵੀ ਇੱਧਰ ਨੁਕਸਾਨ ਨਹੀਂ ਹੈ, ਸਾਰਾ ਪਾਣੀ ਨਿਕਲ ਗਿਆ ਸੀ।
ਜੀ।
ਤੇ ਹੁਣ ਜਿਹੜਾ ਕਾਰਨ ਇੱਕੋ ਹੀ ਬਣ ਗਿਆ ਕਿ ਇਹਨਾਂ ਨੇ ਐਕਸਪਾਲ ਐਕਸਟੈਂਸ਼ਨ ਡਰੇਨ ਜਿਹੜੀ ਹੈ ਉਹਨੂੰ ਵੱਡੀ ਜ਼ਰੂਰ ਬਣਾਤੀ, ਪਰ ਉਹਦੇ 'ਚ ਅੱਗੇ ਮਿੱਟੀ ਵੀ ਕੁਝ ਜ਼ਿਮੀਂਦਾਰਾਂ ਨੇ ਇੰਨੀ ਪਾਤੀ ਕਰਨੀ ਖੇੜੇ ਦੇ ਓਡੀਆਂ ਦੀ ਰੋਹੀ ਦੇ ਵਿੱਚ ਕਿ ਉਸ ਕਰਕੇ ਇਹਦੇ ਵਿੱਚ ਉਚਾਈ ਡਰੇਨ ਦੀ ਜ਼ਿਆਦਾ ਹੋ ਗਈ ਤੇ ਪਟਾਈ ਸਰਕਾਰ ਨੇ ਕਰਾਈ ਨਹੀਂ।
ਜੀ। ਜੀ। ਜੀ।
ਹੁਣ ਸਾਨੂੰ ਨਹੀਂ ਪਤਾ ਵੀ ਸਰਕਾਰ ਹਰ ਸਾਲ ਕਾਗਜ਼ਾਂ ਪਟਾਈ ਕਰਦੀ ਹੈ ਜਾਂ ਨਹੀਂ ਕਰਦੀ।
ਜੀ।
ਅੱਛਾ, ਹੁਣ ਇਸ ਟਾਈਮ ਹਾਲਾਤ ਇਹ ਹੋ ਗਏ ਵੀ ਸਾਬੂਆਣਾ ਪਿੰਡ, ਓਡੀਆਂ ਪਿੰਡ, ਛੋਟੀ ਵੱਡੀ ਦੋਨੇ ਓਡੀਆਂ ਤੇ ਸਾਬੂਆਣਾ ਪਿੰਡ, ਤਿੰਨੇ ਪਿੰਡਾਂ ਨੂੰ ਬਹੁਤ ਜ਼ਿਆਦਾ ਖਤਰਾ ਹੋਇਆ ਪਿਆ ਹੈ ਤੇ ਤਿੰਨਾਂ ਪਿੰਡਾਂ ਦੀ ਫਸਲਾਂ ਦਾ ਬਹੁਤ ਨੁਕਸਾਨ ਹੋਇਆ ਹੈ।
ਜੀ। ਜੀ। ਜੀ।
ਤੇ ਹੁਣ ਪਾਣੀ ਪਿੰਡਾਂ ਦੇ ਵਿੱਚ ਵੜਨ ਨੂੰ ਤਿਆਰ ਹੋਇਆ ਖੜਾ ਤੇ ਪਿੰਡ ਡੁੱਬਣ ਦੇ ਕੰਢੇ ਆਏ ਖੜੇ ਹੈ।
ਜੀ।
ਹੁਣ ਇੰਨੀ ਦਿੱਕਤ ਹੈ ਕਿ ਸਰਕਾਰ ਨੇ ਸਾਡੀ ਕੋਈ ਸਾਰ ਨਹੀਂ ਲਈ।
ਜੀ।
ਤੇ ਹੁਣ ਜੇ ਸਰਕਾਰ ਸਾਡੀ ਕੋਈ ਸਾਰ ਲਵੇ, ਇੱਥੇ ਕੋਈ ਦੇਵੇ ਕੋਈ ਸਹੂਲਤ।
ਫਲੱਡ ਪੀੜਤਾਂ ਨੂੰ ਸਰਕਾਰ ਨੇ ਇੱਕ ਹੈਲੀਕਾਪਟਰ ਦਾ ਮੁਹੱਈਆ ਕਰਵਾਇਆ।
ਇੱਥੇ ਇੱਥੇ ਹੈਲੀਕਾਪਟਰ ਨੇ ਕੀ ਕਰਨਾ ਸੀ?
ਹਾਂਜੀ।
ਸਾਡੇ ਕੋਲ ਕੋਈ ਆਫੀਸਰ ਵੀ ਨਹੀਂ ਆਇਆ ਇੱਥੇ।
ਸਰਕਾਰ ਨੇ ਕਿਹਾ ਕਿ ਫਲੱਡ ਪੀੜਤਾਂ ਵਾਸਤੇ ਮੈਂ ਆਪਦਾ ਹੈਲੀਕਾਪਟਰ ਛੱਡ ਚੱਲਿਆ।
ਇੱਥੇ ਕੋਈ ਹੈਲੀਕਾਪਟਰ ਨਹੀਂ ਹੈਗਾ ਜੀ, ਇਹ ਤਾਂ ਬੰਦੇ ਆਪ ਹੀ ਹੈਗੇ ਆ।
ਜੀ। ਤੇ ਸਰਕਾਰ ਸਰਕਾਰ ਵੱਲੋਂ ਕੀ ਪ੍ਰਬੰਧ ਕੀਤੇ ਗਏ?
ਹਾਂ, ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਹੈ। ਸਰਕਾਰ ਨੇ ਕੋਈ ਇੱਥੇ ਜਾ ਕੇ ਕੋਈ ਕਿਸੇ ਕਿਸਮ ਦੀ ਵੀ ਕੋਈ ਅਹ, ਇਮਦਾਦ ਨਹੀਂ ਕਰੀ ਹੈ।
ਤੇ ਕੋਈ ਚਾਰੇ ਦਾ ਕੋਈ ਇੰਤਜ਼ਾਮ ਜਾਨਵਰ ਲਈ?
ਉਹ ਤਾਂ ਲੋਕੀ ਆਪੇ ਕਰੀ ਜਾਂਦੇ ਹੈਗੇ।
ਤੇ ਕਿੰਨਾ ਕੁ ਪਿੰਡ ਦੇ ਵਿੱਚ ਕਿੰਨਾ ਕੁ ਨੁਕਸਾਨ ਹੈ?
ਪਿੰਡ ਦੇ ਬਹੁਤ ਨੁਕਸਾਨ ਹੈ, ਘੱਟ ਤੋਂ ਘੱਟ ਦੋ ਹਜ਼ਾਰ ਕਿੱਲੇ ਦਾ ਨੁਕਸਾਨ ਹੋ ਗਿਆ।
ਜੀ, ਪਿੰਡ ਦੇ ਘਰਾਂ ਦਾ ਨੁਕਸਾਨ ਕਿੰਨਾ ਕੁ?
ਘਰਾਂ ਦਾ ਨੁਕਸਾਨ ਹੀ ਘੱਟ ਤੋਂ ਘੱਟ ਸੌ ਘਰਾਂ ਦਾ ਨੁਕਸਾਨ ਹੋ ਗਿਆ ਹੋਊਗਾ।
ਸੌ ਘਰਾਂ ਦਾ ਨੁਕਸਾਨ ਹੋਇਆ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ ਜੇ, ਤੇ ਪਿੰਡ ਦੇ ਨੁਕਸਾਨ ਹੋ ਹੀ ਜਾਂਦਾ ਗਾਂਹ ਤੋਂ ਗਾਂਹ, ਜਿਵੇਂ ਸੇਮ ਜਾਈ ਜਾਂਦੀ ਹੈ।
ਇਹ ਸੇਮ ਦੀ ਸਫਾਈ ਕਿੰਨੇ ਤੋਂ ਪਹਿਲਾਂ ਹੋਈ ਸੀ?
ਇਹ ਸੇਮ ਸਫਾਈ ਮੇਰਾ ਖਿਆਲ ਕੋਈ ਛੇ ਸੱਤ ਸਾਲ ਪਹਿਲੇ ਹੋਈ ਹੈ।
ਹੁਣ ਨਹੀਂ ਹੋਈ।
ਸਾਲਾਂ ਦੇ ਵਿੱਚ ਵੀ ਇੱਥੇ ਇਸੇ ਤਰ੍ਹਾਂ ਨੁਕਸਾਨ ਹੋਇਆ ਸੀ।
ਹਾਂ, ਹੋਇਆ ਸੀਗਾ, ਪਿੱਛੇ ਵੀ ਹੋਇਆ ਸੀ।
ਨਹੀਂ, ਪਿਛਲੇ ਵਾਰ ਵੀ ਆਪਣੇ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਸੀਗਾ ਵੀ ਜਿੰਨਾ ਵੀ ਨੁਕਸਾਨ ਹੋਇਆ ਸਾਰਾ ਸਰਕਾਰ ਭਰੂਗੀ, ਤੁਹਾਨੂੰ ਉਹਦਾ ਮੁਆਵਜ਼ਾ ਮਿਲ
ਨਾ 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 ਸਰ, ਕੁਝ ਨਹੀਂ ਮਿਲਿਆ, ਕੁਝ ਨਹੀਂ ਮਿਲਿਆ, ਪੰਜੀ ਨਹੀਂ ਮਿਲੀ ਕਿਸੇ ਨੂੰ।
ਨਹੀਂ ਮਿਲਿਆ।
ਹਾਂ।
ਵੋਟਾਂ ਵੇਲੇ, ਐਮਪੀ ਦੀਆਂ ਵੋਟਾਂ ਵੇਲੇ ਆਏ ਸੀਗੇ, ਉਦੋਂ ਸਵਾਲ ਜਵਾਬ ਨਹੀਂ ਹੋਏ ਇਸ ਦਾ?
ਹਾਂਜੀ। ਬਹੁਤ ਸਵਾਲ ਜਵਾਬ ਹੋਏ ਸੀ, ਪਰ ਇਸ ਤੋਂ ਬਾਅਦ ਚਲੇ ਗਏ ਵੋਟਾਂ ਲੈ ਕੇ। ਹੁਣ
ਹੁਣ ਐਮਐਲਏ ਸਵਨਾ ਸਾਹਿਬ ਗੇੜਾ ਵੀ ਨਹੀਂ ਮਾਰਿਆ?
ਹੁਣ ਪਿੱਛੇ ਗੇੜਾ ਮਾਰਿਓ, ਇੱਕ ਦੋ ਤਰੀਕ ਨੂੰ ਜਦੋਂ ਬਰਸਾਤ ਹੋਈ, ਉਦੋਂ ਫਲੱਡ ਆਇਆ ਸੀ, ਉਸ ਟਾਈਮ ਹੀ ਉਹ ਆ ਕੇ ਚਲੇ ਗਏ ਫੋਟੋ ਖਿਚਾ ਕੇ।
ਖੱਬਨਾ ਸਾਹਿਬ ਜੀ ਤਿੰਨ ਚੱਕ ਦੇ।
ਇਹ ਹੀ ਅਪੀਲ ਕਰਨੀ ਚਾਹੁੰਦੇ ਹਾਂ ਅਸੀਂ ਕਿ ਸਾਡੇ ਪਿੰਡ ਨੂੰ ਇਸ ਤਰ੍ਹਾਂ ਦੀ ਕੋਈ ਮੁਹੱਈਆ ਕੋਈ ਮ, ਸਾਧਨਾਂ ਦੀ ਕਰਾਈ ਜਾਵੇ, ਜਿਹਦੇ ਨਾਲ ਮਿੱਟੀ ਪਰਲੀ ਪਟੜੀ ਤੇ ਕਰਾਈ ਜਾਵੇ ਤੇ ਸਰਕਾਰ ਜਿਹੜੀ ਹੈ ਉਥੇ ਜ਼ਮੀਨ ਸੇਮਾ ਦੇ ਵਾਸਤੇ ਮੁੱਲ ਲਵੇ ਨਾਲ ਨਾਲ ਹੋਰ ਤੇ ਉਸ ਤੇ ਪਟੜੀ ਬਣਾਵੇ, ਕਿਉਂਕਿ ਪਹਿਲੇ ਜਦੋਂ ਇਹ ਸੇਮਾ ਦੀ ਚੋਰੀ ਕਰੀ ਸੀ ਨਾ, ਉਸ ਟਾਈਮ ਸਰਕਾਰ ਨੇ ਪੰਜ ਪੰਜ ਕਰਮ ਥਾਂ ਲਈ ਕਿਸਾਨਾਂ ਤੋਂ, ਪਰ ਉਹਦਾ ਪੈਸਾ ਅਜੇ ਤੱਕ ਉਹ ਕਿਸਾਨਾਂ ਨੂੰ ਮਿਲਿਆ ਨਹੀਂ ਹੈ। ਹੁਣ ਲੋਕੀ ਇਹ ਕਹੀ ਜਾਂਦੇ ਹੈਗੇ ਵੀ ਇਹ ਜ਼ਮੀਂਦਾਰ ਜ਼ਮੀਨ ਵੱਢੀ ਜਾਂਦੇ, ਪਟੜੀ ਨਹੀਂ ਛੱਡਦੇ, ਪਟੜੀ ਨਹੀਂ ਛੱਡਦੇ। ਹੁਣ ਜ਼ਮੀਂਦਾਰ ਵੀ ਕੀ ਕਰਨ, ਪੰਜ ਕਰਮ ਪਹਿਲੀ ਚਲੀ ਗਈ।
ਉਹ ਜ਼ਮੀਨ ਜਿਹੜੀ ਜ਼ਿਮੀਂਦਾਰਾਂ ਦੀ ਸੀ ਜਿਹੜੀ ਉਹ ਉਹਦੇ ਪੈਸੇ ਵੀ ਨਹੀਂ ਆਏ।
ਹਾਂ, ਹਾਂਜੀ। ਹਾਂਜੀ ਹਾਂਜੀ ਜ਼ਮੀਨ ਜ਼ਮੀਨ ਤਾਂ ਮੇਰੇ ਖਿਆਲ ਹੈ ਬਾਦਲ ਸਾਹਿਬ ਦੀ ਸਰਕਾਰ ਸੀ ਉਦੋਂ, ਕੋਈ ਅਠਾਨਵੇਂ ਦੋ ਹਜ਼ਾਰ ਦੇ ਕਰੀਬ ਦੀ ਗੱਲ ਹੈ, ਸਤਾਨਵੇਂ ਅਠਾਨਵੇਂ ਦੇ ਕਰੀਬ ਦੀ ਗੱਲ ਹੈ, ਉਦੋਂ ਲਈ ਸੀ ਜ਼ਮੀਨ ਉਹਨਾਂ ਨੇ।
ਅਕਵਾਇਰ ਕੀਤੀ ਸੀ?
ਹਾਂਜੀ ਹਾਂਜੀ।
ਪੈਸੇ ਹਾਲੇ ਤੱਕ ਨਹੀਂ ਮਿਲੇ?
ਨਾ।
ਇੱਕ ਉਹ ਕੇ ਲਈ ਲਿਓ।
ਅਜਾ ਇੱਕ ਜਿਹੜਾ ਇਹ ਸਿੱਧਾ ਪਾਣੀ ਕੇਰੀਆਂ ਵੱਲ ਜਾਂਦਾ ਸੀਗਾ, ਉਹ ਪਾਣੀ ਰੋਕਤਾ। ਹੁਣ ਸਰਕਾਰ ਉਹਦਾ ਕੋਈ ਸਿਸਟਮ ਬਣਾਵੇ, ਉਹਨੂੰ ਕੇਰੀਆਂ ਨੂੰ, ਉਹ ਜਿਹੜਾ ਸੇਮਲੇ ਸਬਣ ਰੇਲ ਅੱਗੇ ਜਾਂਦੀ ਕੇਰੀਆਂ ਚਾਣ ਵਾਲੇ ਵੱਲ ਦੀ, ਉਹਨੂੰ ਖੁਦਾਈ ਕਰਾਵੇ। ਉਹਦੀ ਖੁਦਾਈ ਕਰਾ ਕੇ ਜਿੰਨਾ ਕੁ ਪਾਣੀ ਉਹ ਲੈ ਸਕਦੀ ਉਹਨਾਂ ਪਾਣੀ ਦੇਵੇ ਉਹਨਾਂ ਨੂੰ। ਉਧਰ ਪਾਣੀ ਜਾ ਸਕਦਾ ਹੈ। ਛੱਤਰ ਦੇ ਫਲੱਡ ਦਾ ਸਾਰਾ ਪਾਣੀ ਉਧਰ ਦੀ ਗਿਆ ਹੈ। ਉਹ ਉਹ ਛੋਟੀ ਸੇਮਾ ਇਸ ਨਾਲ ਉਸ ਉਸ ਟਾਈਮ ਕਿਸੇ ਪਿੰਡ ਦਾ ਨੁਕਸਾਨ ਨਹੀਂ ਹੋਇਆ ਤੇ ਅੱਜ ਕਿੱਥੋਂ ਜੀ ਨੁਕਸਾਨ ਹੁੰਦਾ, ਜੇ ਸੇਮਾ ਦੀ ਸਫਾਈ ਹੋਵੇ ਤਾਂ। ਸਫਾਈ ਨਾ ਹੋਣ ਕਰਕੇ ਦਿੱਕਤ ਆ ਰਹੀ ਹੈ ਸਾਰੀ। ਹਾਂਜੀ।